ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਜਦ ਵੀ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੁੰਦੀ ਹੈ ਤਾਂ ਉਸ ਦਾ ਸਿੱਧਾ ਸਿੱਧਾ ਪ੍ਰਭਾਵ ਹੁਸ਼ਿਆਰਪੁਰ ਦੇ ਚੋਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਭਾਵੇਂ ਉਹ ਪਿੰਡਾਂ ਦੀ ਗੱਲ ਕਰੀਏ ਜਾਂ ਹੁਸ਼ਿਆਰਪੁਰ ਭੰਗੀ ਚੋਅ ਦੀ ਗੱਲ ਕਰੀਏ, ਤਾਂ ਇੱਥੇ ਪਾਣੀ ਜਿਹੜਾ ਕਿ ਆ ਜਾਂਦਾ ਹੈ। ਤਾਂ ਹੋਰ ਵੀ ਜਿਹੜੇ ਕਿ ਦੋ ਤਿੰਨ road ਨੇ ਪਿਛਲੇ ਪਾਸੇ ਜਿਹੜੇ ਕਿ ਕ੍ਰਾਸ ਕਰਕੇ ਲੋਕ ਜਾਂਦੇ ਨੇ, ਪਰ ਸਭ ਤੋਂ ਰਿਸਕੀ ਪੁਆਇੰਟ ਹੈ ਜਿਹੜਾ ਉਹ ਮੇਨ ਭੰਗੀ ਪੁਲ ਦੇ ਨਜ਼ਦੀਕ ਜਿਹੜਾ ਇਹ ਪੁਲ ਵਾ, ਇਹ ਸੜਕ ਆ, ਇਹ ਸਭ ਤੋਂ ਰਿਸਕੀ ਪੁਆਇੰਟ ਉਸ ਬਾਰਿਸ਼ ਦੇ ਦੌਰਾਨ ਰਹਿੰਦਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਵਾਂਗਾ ਕਿ ਇੱਕ ਵਾਰੀ ਨੇ ਜਿਹੜੀਆਂ ਕਿ ਤਸਵੀਰਾਂ ਨੇ ਉਹ ਦਿਖਾ ਦਿੱਤੀਆਂ ਜਾਣ। ਜਿਹੜਾ ਕਿ ਇੱਥੋਂ ਕਾਜਵਾ ਹੈ, ਉਸ ਦੀ ਹਾਈਟ ਜਿਹੜੀ ਕਿ ਘੱਟੋ ਘੱਟ ਅੱਠ ਤੋਂ ਦਸ ਫੁੱਟ ਦੇ ਕਰੀਬ ਜਿਹੜੀ ਕਿ ਹੋਵੇਗੀ। ਤਾਂ ਜੇਕਰ ਇੱਥੋਂ ਕੋਈ ਆਫ ਬੈਲੈਂਸ ਹੋ ਕੇ ਪਾਣੀ ਦੇ ਨਾਲ, ਬਹਾਵ ਦੇ ਨਾਲ ਰੁੜ ਕੇ ਥੱਲੇ ਚੱਲ ਪਹੁੰਚ ਜਾਂਦਾ ਹੈ ਜਾਂ ਥੱਲੇ ਨੂੰ ਡਿੱਗ ਪੈਂਦਾ ਹੈ, ਤਾਂ ਉਸ ਦਾ ਜਿਹੜਾ ਕਿ ਕਾਫੀ ਸੱਟ ਚੋਟ ਉਸ ਦੇ ਆ ਸਕਦੀ ਹੈ, ਕਿਉਂਕਿ ਥੱਲੇ ਤੁਸੀਂ ਦੇਖ ਸਕਦੇ ਹੋ, ਇਸ ਕਾਜਵੇ ਤੋਂ ਥੱਲੇ ਤੁਹਾਨੂੰ ਪੱਥਰ ਹੀ ਪੱਥਰ ਜਿਹੜੇ ਕਿ ਦਿਖਾਈ ਦੇਣਗੇ। ਤਾਂ ਲੋਕ ਵੀ ਨੇ ਕਈ ਵਾਰ ਇਸ ਪੁਲ ਨੂੰ ਜਿਹੜਾ ਕਿ ਇਸ ਸੜਕ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਉਹਨਾਂ ਲੋਕਾਂ ਲਈ ਇਹ ਵੀਡੀਓ ਅਸੀਂ ਜ਼ਰੂਰ ਸਾਂਝੀ ਕਰ ਰਹੇ ਹਾਂ, ਤਾਂ ਜੋ ਜਿਹੜੇ ਕਿ ਲੋਕ ਨੇ ਇਹਨੂੰ ਕ੍ਰਾਸ ਕਰਦੇ ਨੇ, ਕਿਉਂਕਿ ਜਦੋਂ ਪਾਣੀ ਹੈ ਜਿਹੜਾ ਕਿ ਉਹ ਪਾਣੀ ਆਂਦਾ ਹੈ ਚੋਅ ਦੇ ਵਿੱਚ, ਤਾਂ ਇਸ ਦੀ ਜਿਹੜੇ ਕਿ ਅਸਲ ਡੂੰਘਾਈ ਹੈ ਉਹ ਤੁਹਾਨੂੰ ਨਹੀਂ ਪਤਾ ਲੱਗਦੀ, ਕਿਉਂਕਿ ਪਾਣੀ ਵੀ ਜਿਹੜਾ ਕਿ ਦੋ ਤਿੰਨ ਚਾਰ ਫੁੱਟ ਤਾਂ ਪਾਣੀ ਹੀ ਜਿਹੜਾ ਕਿ ਉੱਪਰ ਨੂੰ ਉਦੋਂ ਹੁੰਦਾ ਹੈ, ਜਿਹੜੀ ਕਿ ਇਹਦੀ ਅਸਲ ਡੂੰਘਾਈ ਹੈ ਉਹ ਕਿਸੇ ਨੂੰ ਵੀ ਪਤਾ ਨਹੀਂ ਲੱਗ ਪਾਉਂਦੀ। ਸੋ ਇਸ ਵੀਡੀਓ ਦਾ ਮਕਸਦ ਵੀ ਇਹੀ ਹੈ ਤਾਂ ਜੋ ਅਸੀਂ ਜਿਹੜੀ ਕਿ ਤੁਹਾਨੂੰ ਇਸ ਦੀ ਜਿਹੜੀ ਕਿ ਐਕੂਰੇਟ ਜਾਂ ਅਸਲ ਜਿਹੜੀ ਕਿ ਹਾਈਟ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਇਹ road ਤੋਂ ਥੱਲੇ ਹੈ। ਤਾਂ ਪੱਥਰ ਵੀ ਜਿਹੜੇ ਕਿ ਪਏ ਹੋਏ ਨੇ। ਤਾਂ ਦੂਜੇ ਪਾਸੇ ਜੇਕਰ ਮੈਂ ਉਸ ਚੀਜ਼ ਉਹ road ਦੀ ਗੱਲ ਕਰਾਂ, ਤਾਂ road ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਉਹ road ਉਧਰੋਂ ਟੁੱਟਾ ਹੋਇਆ ਹੈ, ਇੱਕ ਪਾਸਾ ਹੀ ਜਿਹੜਾ ਕਿ road ਦਾ ਕਿੰਨਾ ਉੱਪਰ ਆਇਆ ਪਿਆ ਹੈ। ਤਾਂ ਲੋਕ ਵੀ ਨੇ ਜਿਹੜੇ ਪਾਰ ਕਰਦੇ ਨੇ, ਉਹ ਹੈਵੀ ਵਹੀਕਲ ਹੁੰਦੇ ਨੇ ਜਾਂ ਟੂ ਵੀਲਰ ਹੁੰਦੇ ਨੇ, ਤਾਂ ਇੱਕਦਮ ਤੇਜ਼ ਲਿਜਾ ਕੇ ਉਹਨਾਂ ਵੱਲੋਂ ਇਹ ਸੜਕ ਨੂੰ ਪਾਰ ਕੀਤਾ ਜਾਂਦਾ ਹੈ ਇੱਥੇ, ਕਿਉਂਕਿ ਸਾਰਾ ਹੀ ਪਾਣੀ ਪਾਣੀ ਹੁੰਦਾ ਹੈ। ਤਾਂ ਜਦੋਂ ਤੇਜ਼ ਵੀ ਉਹ ਆਪਣਾ ਵਹੀਕਲ ਲੈ ਕੇ ਜਾਣਗੇ, ਤਾਂ ਉਹ ਜਿਹੜਾ ਕਿ road ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਉੱਪਰ ਨੂੰ ਪੱਥਰ ਆਏ ਹੋਏ ਨੇ, ਤਾਂ ਉਹਨਾਂ ਦੇ ਵਿੱਚ ਵੱਜ ਕੇ ਜਿਹੜਾ ਕਿ ਵਾਹਨ ਦਾ ਟਾਇਰ ਵੀ ਫਟ ਸਕਦਾ ਹੈ। ਤਾਂ ਜੇਕਰ ਟਾਇਰ ਫਟ ਜਾਵੇਗਾ ਤਾਂ ਵਾਹਨ ਤੁਹਾਡਾ ਅੱਗੇ ਨਹੀਂ ਜਾ ਸਕਦਾ। ਤੇ ਤੁਸੀਂ ਉਸ ਤੋਂ ਬਿਲਕੁਲ ਨੀਚੇ ਦੇਖ ਸਕਦੇ ਹੋ ਕਿੰਨੀ ਜਿਹੜੀ ਕਿ ਕਾਜਵੇ ਦੀ ਡੂੰਘਾਈ ਹੈ। ਤਾਂ ਮੈਂ ਦੂਜੇ ਪਾਸੇ ਪੁਲ ਦੀ ਵੀ ਜੇਕਰ ਗੱਲ ਕਰੀਏ, ਤਾਂ ਭੰਗੀ ਪੁਲ ਦੇ ਉੱਤੇ ਵੀ ਜਦੋਂ ਪਾਣੀ ਆਂਦਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਾਮ ਜਿਹੜਾ ਕਿ ਲੱਗ ਜਾਂਦਾ ਹੈ। ਕਾਫੀ ਵਾਹਨ ਨੇ ਜਿਹੜੇ ਕਿ ਪੁਲ ਦੇ ਉੱਤੇ ਇਕੱਤਰ ਹੋ ਜਾਂਦੇ ਨੇ, ਜਿਨ੍ਹਾਂ ਦੇ ਜਿਸ ਨੂੰ ਜਿਹੜਾ ਕਿ ਟ੍ਰੈਫਿਕ police ਦੇ ਵੱਲੋਂ ਜਿਹੜਾ ਕਿ ਪੁਲ ਉੱਤੇ ਪਏ ਰਸ਼ ਨੂੰ ਹੈਂਡਲ ਕੀਤਾ ਜਾਂਦਾ ਹੈ। ਤਾਂ ਅਸੀਂ ਬੀਤੇ ਦਿਨ ਦੀ ਵੀ ਜੇਕਰ ਗੱਲ ਕਰੀਏ, ਅੱਬਲ ਤਾਂ ਪਹਿਲਾਂ ਹੀ ਇੱਥੇ ਕਈ ਵਾਰੀ ਜਿਹੜੀਆਂ ਕਿ ਘਟਨਾਵਾਂ ਹੋ ਚੁੱਕੀਆਂ ਨੇ।
ਪਰ ਬੀਤੇ ਦਿਨੀ ਹਰਗੜ ਪਿੰਡ ਦੇ ਨਜ਼ਦੀਕ ਚੋ ਜਿਹੜਾ ਆਉਂਦਾ ਹੈ ਹਰਗੜ ਪਿੰਡ ਦੇ ਵਿੱਚ, ਤਾਂ ਉਦੋਂ ਵੀ ਜਿਹੜਾ ਕਿ ਇੱਕ ਪਿਓ ਧੀ ਦੇ ਵੱਲੋਂ ਟੂ ਵੀਲਰ ਦੇ ਉੱਤੇ ਉਸ ਚੋ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਵੀਡੀਓ ਵੀ ਬੜੀ ਤੇਜ਼ੀ ਨਾਲ ਉਹ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਉਹ ਪਿਓ ਧੀ ਨੇ ਜਿਹੜੇ ਉਹ ਪੁਲ ਸੜਕ ਜਿਹੜੀ ਕਿ ਪਾਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਆਫ ਬੈਲੈਂਸ ਹੋ ਕੇ ਪਾਣੀ ਦੇ ਬਹਾਵ ਦੇ ਕਾਰਨ ਨੀਚੇ ਨੂੰ ਡਿੱਗ ਪੈਂਦੇ ਨੇ। ਤਾਂ ਜੇਕਰ ਅਸੀਂ ਪ੍ਰਸ਼ਾਸਨ ਦੀ ਵੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਜਿਹੜੇ ਕਿ ਸੜਕ ਹੈ, ਇਸ ਪੁਲ ਨੂੰ ਜਿਹੜਾ ਕਿ ਇਹਦਾ ਜਾਇਜ਼ਾ ਲਿੱਤਾ ਗਿਆ ਹੈ, ਪਰੰਤੂ ਉਹ ਵੀ ਕਿਤੇ ਨਾ ਕਿਤੇ ਆਪਣੀ ਜਗ੍ਹਾ ਠੀਕ ਨੇ, ਕਿਉਂਕਿ ਦੂਜੇ ਤੀਜੇ ਦਿਨ ਹੀ ਹੁਣ ਭੰਗੀ ਚੋ ਦੇ ਵਿੱਚ ਪਾਣੀ ਆ ਜਾਂਦਾ ਹੈ। ਤਾਂ ਅਜਿਹੇ ਸਮੇਂ ਦੇ ਵਿੱਚ ਇਸ ਪੁਲ ਦੀ ਰਿਪੇਅਰ ਕਰਾਉਣਾ ਵੀ ਜਿਹੜਾ ਕਿ ਉਚਿਤ ਸਮਾਂ, ਮੈਂ ਕਹਾਂਗਾ ਕਿ ਉਸ ਚੀਜ਼ ਦਾ ਉਚਿਤ ਸਮਾਂ ਜਿਹੜਾ ਕਿ ਨਹੀਂ ਹੈਗਾ। ਪਰ ਜੇਕਰ ਅਸੀਂ ਲੋਕਾਂ ਦੀ ਗੱਲ ਕਰੀਏ, ਹਰ ਜਗ੍ਹਾ ਜਿਹੜੇ ਕਿ police ਅਧਿਕਾਰੀ ਨਹੀਂ ਤੈਨਾਤ ਕੀਤੇ ਜਾਣਗੇ, ਹਰ ਜਗ੍ਹਾ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੋਣਗੇ, ਕਿਤੇ ਨਾ ਕਿਤੇ ਲੋਕਾਂ ਨੂੰ ਆਪਣੀ ਸੂਝਵਾਨੀ ਵੀ ਜਿਹੜੀ ਕੀ ਹੈ, ਆਪਣੀ ਸਮਝਦਾਰੀ ਵੀ ਦਿਖਾਣੀ ਪਵੇਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਕਿ ਘਟਨਾਵਾਂ ਉਹ ਨਾ ਕੀਤੀਆਂ ਜਾਣ, ਇਸ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਤਸਵੀਰਾਂ ਤਾਂ ਤੁਸੀਂ ਡੂੰਘਾਈ ਦੀਆਂ ਇਸ ਦੀਆਂ ਦੇਖ ਹੀ ਚੁੱਕੇ ਹੋ। ਐਂਡ ਦੇ ਵਿੱਚ ਵੀ ਇਹੀ ਅਪੀਲ ਮੈਂ ਕਰਨਾ ਚਾਹੁੰਦਾ ਹਾਂ, ਜਦੋਂ ਵੀ ਬਾਰਿਸ਼ ਆਂਦੀ ਹੈ ਤਾਂ ਇਹ ਜਿਹੜਾ ਕਿ ਸਭ ਤੋਂ ਰਿਸਕੀ ਪੁਆਇੰਟ ਹੈ, ਮੈਂ ਕਹਾਂਗਾ ਹੁਸ਼ਿਆਰਪੁਰ ਭੰਗੀ ਪੁਲ ਦਾ, ਪੁਲ ਦੇ ਨਜ਼ਦੀਕ ਭੰਗੀ ਚੋ ਦਾ ਜਦੋਂ ਪਾਣੀ ਆਂਦਾ ਤਾਂ ਸਭ ਤੋਂ ਰਿਸਕੀ ਪੁਆਇੰਟ ਇਹ ਹੈ। ਤਾਂ ਇਸ ਨੂੰ ਮੈਂ ਫੇਰ ਅਪੀਲ ਕਰਨਾ ਚਾਹਾਂਗਾ ਕਿ ਲੋਕਾਂ ਵੱਲੋਂ ਪਾਰ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤੇ ਆਪਣੀ ਜਾਨ ਨੂੰ ਜੋਖਮ ਵਿੱਚ ਨਾ ਪਾਇਆ ਜਾਵੇ।